सुनो जी, पिछली दिवाली पे आपने मुझे लोहे का पलंग गिफ्ट किया था, तो इस बार क्या करने का इरादा है?
सोच रहा हूँ उसी पलंग में करंट छोड़ दूं ताकि मेरी दिवाली शुभ हो जाए।
ਜੇ ਬਚਪਨ 'ਚ ਮਾਂ ਦੀ ਗੱਲ ਸੁਣੀ ਹੁੰਦੀ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ।
ਕੀ ਕਹਿੰਦੀ ਸੀ ਤੇਰੀ ਮਾਂ?
ਉਹ ਜਦੋਂ ਮੈਂ ਗੱਲ ਹੀ ਨਹੀਂ ਸੁਣੀ, ਮੈਨੂੰ ਕੀ ਪਤਾ ਕੀ ਕਹਿੰਦੀ ਸੀ। ਸੁਣਦੇ ਹੋ, ਅੱਜ ਨਾ ਮੇਰਾ ਇੱਕ ਕਿਲੋ weight ਘਟ ਗਿਆ।
ਪੱਕਾ ਹੱਥਾਂ ਪੈਰਾਂ ਦੇ ਨਹੁੰ ਕੱਟੇ ਹੋਣਗੇ ਤੂੰ।
ਹੂੰ।
ਦੇਖ, ਤੂੰ ਮੇਰੀ ਵਧੀਆ ਗਰਲਫ੍ਰੈਂਡ ਐ।
ਹਾਂ।
ਯਾਰ, ਤੂੰ ਕਿੰਨਾ ਕੁ ਪਿਆਰ ਕਰਦੀ ਐ ਮੈਨੂੰ?
ਲੈ, ਇਹ ਵੀ ਕੋਈ ਪੁੱਛਣ ਦੀ ਗੱਲ ਹੈ? ਜੇ ਤੂੰ ਜਾਨ ਵੀ ਮੰਗੇ ਨਾ ਤਾਂ ਮੈਂ ਜਾਨ ਵੀ ਦੇ ਸਕਦੀ ਆ।
ਚੱਲ ਜਾਨ ਜੂਨ ਨੂੰ ਤਾਂ ਛੱਡ ਪਰਾਂ ਯਾਰ, ਫਿਰ ਦੋ ਦਿਨ ਨਰਮਾ ਹੀ ਚੁਗਾ ਜਾ, ਚੁਗਾਰੇ ਹੀ ਨਹੀਂ ਮਿਲਦੇ ਪਏ ਕਿਤੋਂ।
ਹੈਂ?
Hello hello hello. ਪੰਮੀਏ, ਤੂੰ ਸੋਹਣੀ ਸੁਨੱਖੀ, ਜਮਾਂ ਪਤਲੀ ਪਤੰਗ ਵਰਗੀ ਹੁੰਦੀ ਸੀ, ਹੁਣ ਤਾਂ ਮੇਰੇ ਸਹੁਰੇ ਦੀ ਐ ਲੱਗਦੀ ਐ ਜਿਵੇਂ ਬਠਿੰਡੇ ਵਾਲਾ ਥਰਮਲ ਪਲਾਂਟ ਤੁਰਿਆ ਫਿਰਦਾ ਹੋਵੇ।
बचपन में जब हम छोटे थे तो दिवाली पे पिताजी से बंदूक लाने की जिद करते थे, जिसमें लाल बिंदी वाली टिकड़ी रख के फोड़ते थे। और जब बड़े हो गए हैं तो पिताजी ने ऐसी लाल बिंदी वाली ला के दे दी है जो रोज फूटती है और रोज कूटती है।
ਕੀ ਗੱਲ ਹੋਈ, ਕੀ ਸੋਚੀ ਜਾਂਦੀ ਅੱਜ?
ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਪੁੱਛ।
ਪਿਆਰ ਅੰਨ੍ਹਾ ਹੁੰਦਾ ਨਾ?
ਆਹੋ।
ਤਾਂ ਫਿਰ ਵਿਆਹ ਕੀ ਹੁੰਦਾ?
ਵਿਆਹ ਅੱਖਾਂ ਦਾ ਆਪਰੇਸ਼ਨ, ਜਿਹੜਾ ਕਰਾ ਲੈਂਦਾ ਉਹਦੀਆਂ ਅੱਖਾਂ ਖੁੱਲ ਜਾਂਦੀਆਂ।
ਤੁਹਾਡੀਆਂ ਤਾਂ ਅੱਖਾਂ ਮੈਂ ਖੋਲਾਂ, ਮੈਂ ਖੋਲਾਂ।
ਉਹ ਮਜ਼ਾਕ ਕਰਦਾ ਸੀ ਮੈਂ ਤਾਂ।
ਆ ਸੰਤਰੇ ਤੈਨੂੰ ਕਿਹਨੇ ਦਿੱਤੇ ਖਾਣ ਨੂੰ?
ਮੰਮੀ, ਗੁਆਂਢ ਵਾਲੀ ਆਂਟੀ ਨੇ।
ਨਾ ਤੈਨੂੰ ਐਂਟੀ ਤੋਂ ਲੈ ਕੇ ਖਾਂਦੀ ਨੂੰ ਸ਼ਰਮ ਨਾ ਆਈ?
ਮੰਮੀ, ਆਪਦੀ ਚੀਜ਼ ਖਾਣ ਚ ਕਾਹਦੀ ਸ਼ਰਮ ਆ? ਆਂਟੀ ਨੂੰ ਵੀ ਤਾਂ ਡੈਡੀ ਨੇ ਲਿਆ ਕੇ ਦਿੱਤੇ ਆ।
ਰਾਤ ਨਸ਼ੇ 'ਚ ਟਿੰਡੀਆਂ ਹੀ ਖਾ ਗਿਆ, ਮੈਂ ਉਹ ਸਬਜ਼ੀ ਬਣਾਉਣ ਵਾਸਤੇ ਰੱਖੀਆਂ ਸੀ।
ਹੈਂ, ਉਹ ਟਿੰਡੀਆਂ ਸੀ? ਮੈਂ ਤਾਂ ਸੋਚਿਆ ਅਮਰੂਦ ਆ ਵਧੀਆ ਛੋਟੇ ਛੋਟੇ। ਸਾਲੇ ਲੱਗਦੇ ਤਾਂ ਫਿੱਕੇ ਫਿੱਕੇ ਜੇ ਮੈਨੂੰ ਵੀ ਸੀ, ਮੈਂ ਸੋਚਿਆ ਫਿਰ ਐਵੇਂ ਨਸ਼ੇ 'ਚ ਹੀ ਲੱਗਦੇ ਆ ਸ਼ਾਇਦ ਮੈਨੂੰ।
ਹੂੰ।
ਪੰਮੀਏ, ਆ ਗਈ ਡਾਕਟਰ ਕੋਲੋਂ? ਤੇਰਾ ਚਿਹਰਾ ਉਤਰਿਆ ਜਿਹਾ ਕਿਉਂ ਐ? ਕੀ ਕਿਹਾ ਡਾਕਟਰ ਨੇ?
ਹਾਂ, ਡਾਕਟਰ ਨੇ ਕਿਹਾ ਤੂੰ ਬਹੁਤ ਬਿਮਾਰ ਹੈ ਤੇ ਤੇਰੇ ਕੋਲੇ ਨਾ ਸਿਰਫ ਅੱਜ ਸ਼ਾਮ ਤੱਕ ਦਾ ਹੀ ਟਾਈਮ ਹੈ।
ਹੈਂ? ਰੱਬਾ, ਕੱਲਾ ਹੀ ਛੱਡ ਗਿਆ।
ਮਰਦੀ ਨਹੀਂ ਪਈ ਹਜੇ ਮੈਂ। ਡਾਕਟਰ ਨੇ ਕਿਹਾ ਜਿੰਨਾ ਸ਼ਾਮ ਤੱਕ ਖਾਣਾ ਹੈ, ਖਾ ਲੈ, ਫੇਰ ਤੇਰੀ ਡਾਈਟਿੰਗ ਕਰਾਉਂਗਾ। ਜਾਂ ਖੜਾ ਹੋ ਕੇ ਪਨੀਰ ਦੀ ਸਬਜ਼ੀ ਬਣਾ ਦੇ ਮੈਨੂੰ।
ਆ ਕੀ ਯਾਰ ਸਬਜ਼ੀ ਬਣਾਈ ਆ, ਨਾ ਨੂਣ ਨਾ ਮਿਰਚ, ਭੋਰਾ ਜਿੰਨੀ ਸਵਾਦ ਨਹੀਂ।
ਵੇ ਤੂੰ ਤਾਂ ਰਹਿਣ ਹੀ ਦੇ। ਇਸੇ ਸਬਜ਼ੀ ਦੀ ਬਣਾ ਕੇ ਵੀਡੀਓ ਮੈਂ ਫੇਸਬੁੱਕ ਤੇ ਪਾਈ ਆ, ਸੱਤ ਸੌ ਲਾਇਕ ਤੇ ਪੰਜ ਸੌ ਕਮੈਂਟ ਆਇਆ। ਕਿਸੇ ਨੇ ਜੰਮੀ ਤੇ ਕਿਸੇ ਨੇ ਟੇਸਟੀ ਲਿਖਿਆ। ਤੇਰੇ ਤੇ ਨਖਰੇ ਹੀ ਨਹੀਂ ਮਾਣ, ਮਰ ਭੁੱਖਾ।
ਉਹਨਾਂ ਨੇ ਖਾ ਕੇ ਨਹੀਂ ਨਾ ਵੇਖੀ, ਉਹਨਾਂ ਨੇ ਤਾਂ ਲਿਖ। ਓਏ ਮੇਰੇ ਨਾ ਭਾਂਡੇ ਧੋ ਧੋ ਕੇ ਆ ਵੇਖ ਹੱਥਾਂ ਤੇ ਛਾਲੇ ਪੈ ਗਏ ਨੇ। ਮੈਥੋਂ ਹੁਣ ਦੋ ਚਾਰ ਦਿਨ ਭਾਂਡੇ ਨਹੀਂ ਧੋਤੇ ਜਾਣੇ, ਇਸ ਕਰਕੇ ਤੈਨੂੰ ਧੋਣੇ ਪੈਣਗੇ।
ਵੇ ਰੁਕ ਜਾ, ਕਰਦੀ ਆ ਮੈਂ ਤੇਰਾ ਕੋਈ ਹੱਲ।
ਲੈ ਲੱਗਦਾ ਬਿੰਦਰ ਸਿਆਂ ਨੌਕਰਾਣੀ ਨੂੰ ਫੋਨ ਲਾਊਗੀ, ਫਿਰ ਤਾਂ ਮੌਜਾਂ ਹੀ ਬਣ ਜਾਣਗੀਆਂ।
ਵੇ ਲੈ ਫੜ, ਮੇਰੀ ਸਹੇਲੀ ਕਹਿੰਦੀ ਸੀ ਇਹਨੂੰ ਭਾਂਡੇ ਧੋਣ ਤੋਂ ਬਾਅਦ ਲਾ ਲਵੀਂ, ਛਾਲੇ ਛੇਤੀ ਠੀਕ ਹੋ ਜਾਣਗੇ।
अरे उठ गए?
आज तो सपने में पड़ोसन आई थी, मजा ही आ गया।
अकेली आई होगी।
हाँ, तुम्हें कैसे पता?
क्योंकि उसका पति मेरे सपने में जो आया था।
शादी के बाद अगर बीबी मोटी होने लगे और पति टकला होने लगे तो समझ लीजिए कि जीवन हंसी खुशी से चल रहा है।
ਆ ਸਾਹਮਣੇ ਵਾਲੇ ਦੀ ਬੁੜੀ ਨੇ ਨਾ ਮੈਨੂੰ ਮੱਝ ਕਿਹਾ।
ਕੌਣ ਹੈ? ਦੱਸ ਮੈਨੂੰ, ਕਿਹੜੀ ਨੇ ਪਛਾਣ ਲਿਆ ਤੈਨੂੰ?